ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਤ ਸੰਗੀ ਜਨੋ, ਆਪ ਵਡਭਾਗੀ ਹੋ, ਬਹੁਤ ਹੀ ਵੱਡੇ ਭਾਗਾਂ ਵਾਲੇ ਹੋ। ਜੋ ਰੋਜ਼ਾਨਾ ਨਿਤ ਨੇਮ ਅਨੁਸਾਰ ਹਾਜ਼ਰਾ ਹਜ਼ੂਰ ਜ਼ਾਹਰ ਜਹੂਰ ਸਰਬ ਕਲਾ ਭਰਪੂਰ ਨਾਮ ਬਾਣੀ ਕੇ ਬੋਹਿਤ ਕਲਯੁਗ ਕੇ ਰਹਿਬਰ ਜੁਗੋ ਜੁਗ ਅਟਲ ਹਲਤ ਪਲਤ ਦੇ ਰਾਖੇ ਦੋ ਜਹਾਨ ਦੇ ਮਾਲਕ ਰੱਬੀ ਨੂਰ ਇਲਾਹੀ ਜੋਤ ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੇ ਧਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਛਤਰ ਚਬਰ ਤਖਤ ਦੇ ਮਾਲਕ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਿੱਤਰ ਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੀਏ ਬੁਲੰਦ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣਾਂ ਨੂੰ, ਉਹਦੀ ਵਡਿਆਈ, ਉਹਦੇ ਘਰ ਦੀ ਮਹਿਮਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦਾ ਗਿਆਨ ਗੁਰਮਤਿ ਨੂੰ ਧਾਰਨ ਕਰੀਏ। ਅਨਮੋਲ ਸਵਾਸ, ਅਨਮੋਲ ਸਮਾਂ, ਅਨਮੋਲ ਜੀਵਨ, ਆਪਣੀ ਜ਼ਿੰਦਗੀ, ਆਪਣੀ ਜੀਵਨ ਯਾਤਰਾ ਨੂੰ ਸਫਲ ਬਣਾਈਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਇੱਕ ਵਾਰ ਸਾਰੇ ਮਾਈ ਭਾਈ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰਤਾ ਵਾਸਤੇ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ।
ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਜਪੁਜੀ ਸਾਹਿਬ ਦੀ ਲੜੀਵਾਰ ਕਥਾ ਆਪ ਜੀ ਸਰਵਨ ਕਰਦੇ ਆ ਰਹੇ ਹੋ। ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਦੇ ਨੇ, ਸਾਚਾ ਸਾਹਿਬ ਸਾਚ ਨਾਈ ਭਾਖਿਆ ਪਾਉ ਅਪਾਰ। ਧਿਆਨ ਦੇਣਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਸੱਚਾ ਸਾਹਿਬ ਹੈ, ਸਾਚ ਨਾਈ, ਇਹਦਾ ਭਾਵ ਮਹਿਮਾ ਉਹਦੀ, ਉਪਮਾ ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਜਿਹੜੀ ਮਰਿਆਦਾ, ਉਹਦਾ ਕਾਨੂੰਨ ਹੈ, ਉਹ ਵੀ ਸੱਚਾ ਹੈ। ਭਾਖਿਆ ਪਾਉ ਅਪਾਰ, ਤੇ ਜਿਹੜੀ ਉਹਦੀ ਬੋਲੀ ਹੈ, ਭਾਵ ਉਹਦਾ ਹੁਕਮ ਹੈ, ਉਹ ਵੀ ਅਟਲ ਹੈ, ਉਹਨੂੰ ਕੋਈ ਨਹੀਂ ਟਾਲ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਆਖੈ ਮੰਗੈ ਦੇਹੀ ਦੇਹੈ, ਸਾਰੇ ਜੀਵ ਆਖਦੇ ਤੇ ਅਰਦਾਸਾਂ ਕਰਦੇ ਨੇ। ਦਾਤ ਕਰੇ ਦਾਤਾਰ, ਸਾਰਿਆਂ ਨੂੰ ਦਾਤਾਂ ਮਿਲਦੀਆਂ ਨੇ। ਕਿਸੇ ਘਰ ਨਹੀਂ ਉਹਨੂੰ ਘਰ ਮਿਲਦਾ, ਜਿਹਦੇ ਕੋਲੇ ਕੋਈ ਪਸ਼ੂ ਡੰਗਰ ਨਹੀਂ, ਦੁੱਧ ਨਹੀਂ, ਉਹਨੂੰ ਦੁੱਧ ਮਿਲਦਾ, ਜਿਹਦੇ ਕੋਲੇ ਪੁੱਤ ਨਹੀਂ, ਪੋਤਰਾ ਨਹੀਂ, ਦੋਹਤਾ ਨਹੀਂ, ਉਹਨੂੰ ਸਾਰੀਆਂ ਚੀਜ਼ਾਂ, ਸਾਰੀਆਂ ਦਾਤਾਂ ਦਾ ਭੰਡਾਰਾ ਭਰਿਆ ਹੋਇਆ ਤੇ ਸਾਰਿਆਂ ਨੂੰ ਦਾਤਾਂ ਦਿੰਦਾ ਹੈ। ਪੀਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰਾ ਮਨ ਭਇਆ ਨਦਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੇ ਵਾਧੂ ਜਾਈ। ਕਹਿੰਦੇ ਸਾ ਜੁਗਾ ਜੁਗੰਦਰ ਖਾਈ ਖਾਈ, ਜੁਗਾਂ ਜੁਗਾਂ ਤੋਂ ਦਾਤਾਂ ਬਖਸ਼ਿਸ਼ਾਂ ਰਹਿਮਤਾਂ ਕਰਦਾ, ਪਰ ਉਹਦੇ ਘਰੋਂ ਹੱਟ ਖੁੱਲ੍ਹ ਗਿਆ ਬਾਬੇ ਨਾਨਕ ਦਾ, ਸੌਦਾ ਲੈਣਗੇ ਨਸੀਬਾਂ ਵਾਲੇ। ਕੋਈ ਤਾਂ ਦਾਤਾਂ ਮਾਇਆ ਵਾਲੀਆਂ ਲੈ ਕੇ ਮੁੜ ਜਾਂਦਾ ਤੇ ਕੋਈ ਆਪ ਜੀ ਦੇ ਦਰੋਂ ਘਰੋਂ ਨਾਮਦਾਨ ਦੀ ਦਾਤ ਲੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਫਿਰ ਕੇ ਅੱਗੇ ਰਖੀਐ ਜੇ ਦਿਸੈ ਦਰਬਾਰ। ਉਹ ਮੈਂ ਕਿਹੜੀ ਭੇਟਾ ਰੱਖਾਂ, ਮੈਂ ਕਿਹੜੀ ਚੀਜ਼ ਰੱਖਾਂ ਜਿਹਦੇ ਨਾਲ ਆਪ ਜੀ ਦਾ ਦਰਬਾਰ, ਆਪ ਜੀ ਦਾ ਬਕੁੰਠ ਧਾਮ, ਆਪ ਜੀ ਦਾ ਸੱਚਖੰਡ, ਆਪ ਜੀ ਦੇ ਤਖਤਾਂ ਦੇ ਆਪ ਜੀ ਦੇ ਦਰਸ਼ਨ ਹੋ ਜਾਣ। ਗੱਜ ਕੇ ਆਖੋ ਸਤਿਨਾਮ ਸ੍ਰੀ। ਮੋਹ ਕੇ ਬੋਲਣ ਬੋਲੀਐ, ਮੈਂ ਕਿਹੜੇ ਬੋਲ ਬੋਲਾਂ, ਕਿਹੜੀ ਅਰਦਾਸ ਕਰਾਂ। ਜਿਤ ਸੁਣ ਧਰੇ ਪਿਆਰ, ਜਿਹਨੂੰ ਸੁਣੇ ਤੇ ਮੇਰੇ ਨਾਲ ਮੁਹੱਬਤ ਕਰੇ, ਮੇਰੇ ਨਾਲ ਪਿਆ ਪ੍ਰੇਮ ਕਰੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ੍ਹਾਂ ਨੇ ਸੱਚਾ ਪ੍ਰੇਮ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੀ, ਜਿਹੜੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਇਸ਼ਕ ਦੇ ਵਿੱਚ ਰਤੇ ਗਏ, ਧਿਆਨ ਦੇਣਾ, ਉਹ ਸੂਲੀਆਂ ਤੇ ਚੜ੍ਹ ਗਈ, ਦੰਦਿਆਂ ਵਾਹਿਗੁਰੂ ਚਰਖੜੀਆਂ ਤੇ ਚੜ੍ਹ ਕੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਉਬਲਦੀਆਂ ਦੇਗਾਂ ਦੇ ਵਿੱਚ ਉਬਾਲੇ ਗਏ, ਰੂੰ ਦੇ ਵਿੱਚ ਬੰਨ੍ਹ ਕੇ ਸਾੜੇ ਗਏ, ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ। ਮਾਤਾਵਾਂ ਨੇ ਆਪਣੇ ਬੱਚਿਆਂ ਦੇ ਸਾਹਮਣੇ ਅੱਖਾਂ ਦੇ ਟੁਕੜੇ ਟੁਕੜੇ ਕੀਤੇ ਕਰਾਏ, ਬੱਚਿਆਂ ਦੇ ਲਾ ਬੱਚਿਆਂ ਦੇ ਆਪਣੇ ਲਾਲਾਂ ਦੇ ਤੇ ਨੇਜਿਆਂ ਤੇ ਟੰਗੇ ਗਏ। ਤੱਤੀ ਲੋਅ ਤੇ ਬੈਠੀ ਜਿਉਂਦੇ ਨੀਆਂ ਦੇ ਵਿੱਚ ਚਿਣੇ ਗਏ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਾਲਜਾ ਕੱਢ ਕੇ ਉਹਦੇ ਮੂੰਹ ਦੇ ਵਿੱਚ ਪਾ ਦਿੱਤਾ ਗਿਆ, ਪਰ ਟਸ ਤੋਂ ਮਸ ਨਹੀਂ ਕੀਤਾ। ਕਿਉਂ? ਕਿਉਂਕਿ ਰਤੇ ਇਸ਼ਕ ਗਦਾਈ, ਜਿਹੜੇ ਉਹਦੇ ਰੰਗ ਪਰਮਾਤਮਾ ਦੇ ਇਸ਼ਕ ਦੇ ਵਿੱਚ ਰਤੇ ਜਾਂਦੇ ਨੇ, ਉਹ ਇਸ ਸੰਸਾਰ ਦੀ ਮਾਇਆ ਨੂੰ ਵੇਖ ਕੇ ਘਬਰਾਉਂਦੇ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਧਿਆਨ ਦੇਣਾ। ਮੋਹ ਕੇ ਬੋਲਣ ਬੋਲੀਐ ਜੈ ਸੁੰਦਰੇ ਪਿਆਰ। ਉਹ ਕਿਹੜੇ ਮੂੰਹ ਦੇ ਨਾਲ ਮੈਂ ਅਰਦਾਸ ਕਰਾਂ ਜਿਹਦੇ ਨਾਲ ਮੇਰੇ ਨਾਲ ਪ੍ਰੇਮ ਪੈ ਜਾਵੇ। ਜਿਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਆਇਆ ਭਾਈ ਜੈਤਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਛੋਟੀ ਜਿਹੀ ਉਮਰ ਦੇ ਵਿੱਚ ਨੇ, ਜਦੋਂ ਸੀਸ ਗੁਰੂ ਤੇਗ ਬਹਾਦਰ ਜੀ ਦਾ ਦਿੱਲੀ ਚਾਂਦਨੀ ਚੌਂਕ ਦੇ ਵਿੱਚੋਂ ਆਇਆ ਸ੍ਰੀ ਅਨੰਦਪੁਰ ਸਾਹਿਬ, ਤੇ ਇੱਕ ਬਹੁਤ ਸੋਹਣੇ ਸਿੰਘਾਸਣ ਥੜੇ ਤੇ ਰੱਖਿਆ, ਬੜੇ ਅਦਬ ਸਤਿਕਾਰ ਦੇ ਨਾਲ ਮੱਥਾ ਟੇਕਿਆ ਤੇ ਭਾਈ ਜੀਵਨ ਸਿੰਘ ਨੂੰ ਕੀ ਆਖਿਆ? ਰੰਗਰੇਟਾ ਗੁਰੂ ਕਾ ਬੇਟਾ। ਕਹਿੰਦੇ ਇਹਨੂੰ ਪ੍ਰਮਾਤਮਾ ਦੇ ਨਾਮ ਦਾ ਰੰਗ ਚੜ੍ਹਿਆ, ਤਾਂ ਹੀ ਉਹਨੂੰ ਬੇਟਾ ਆਖਿਆ। ਪੰਜਵਾਂ ਬੇਟਾ ਬਾਬਾ ਜੀਵਨ ਸਿੰਘ ਸੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਧਿਆਨ ਦਿਓ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਹੁਣ ਦੱਸਤਾ ਨਾ ਗੁਰੂ ਸਾਹਿਬ ਜੀ ਕਹਿੰਦੇ ਮੋਹ ਕੇ ਬੋਲਣ ਬੋਲੀਐ ਜਿਸ ਸੁਣ ਧਰੇ ਪਿਆਰ, ਤੇ ਫਿਰ ਇਹ ਵੀ ਦੱਸਤਾ, ਉੱਤਰ ਵੀ ਨਾਲ ਦੀ ਨਾਲ ਹੀ ਆਉਂਦਾ। ਕਹਿੰਦੇ ਅੰਮ੍ਰਿਤ ਵੇਲਾ ਸਚ ਨਾਉ, ਜਦੋਂ ਪ੍ਰਭਾਤ ਦਾ ਅੰਮ੍ਰਿਤ ਵੇਲਾ ਹੁੰਦਾ ਸਾਰੇ ਜੀਵ ਸੁੱਤੇ ਪਏ ਹੁੰਦੇ ਨੇ। ਵਡਿਆਈ ਵਿਚਾਰ, ਉਹਦੀ ਵਡਿਆਈ ਤੇ ਉਹਦੇ ਮਹਿ ਉਹਦੇ ਵਿੱਚ ਗੁਣਾਂ ਦੀ ਮਹਿਮਾ ਕਰਨੀ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਸ਼ਲਾਘਾ, ਉਹਦੇ ਘਰ ਦੀ ਕਥਾ ਸੁਣਨੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਰਮੀ ਆਵੈ ਕੱਪੜ, ਜਿਹੜਾ ਇਹ ਕੱਪੜਾ ਪਟੋਲਾ ਮਿਲਿਆ ਹੈ ਸਾਨੂੰ ਸਰੀਰ, ਨਦਰੀ ਮੁਖ ਦਵਾਰ, ਜਦੋਂ ਉਹਦੀ ਨਜ਼ਰ ਹੁੰਦੀ ਹੈ ਤੇ ਮੁਖ ਦਵਾਰ ਉਹਦੇ ਦਰ ਦੇ ਦਰਸ਼ਨ ਹੁੰਦੇ ਨੇ। ਨਾਨਕ ਇਹ ਵੈ ਜਾਣੀਐ ਸਭ ਆਪੇ ਸਚਿਆਰ। ਹੁਣ ਸਾਨੂੰ ਸਵਾਲ ਦਾ ਜਵਾਬ ਦਿੱਤਾ। ਇਹ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ, ਉਹਦੀ ਵਡਿਆਈ ਸੁਣਨੀ, ਉਹਦੇ ਗੁਣਾਂ ਨੂੰ ਗ੍ਰਹਿਣ ਕਰਨਾ, ਨਾਮ ਜਪਣਾ। ਤੇ ਸਤਿਗੁਰੂ ਜੀ ਕਹਿੰਦੇ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਉਹ ਸਚਿਆਰਾ, ਉਹ ਵਾਹਿਗੁਰੂ ਸਚਿਆਰਾ, ਸਿਆਣਾ, ਸੂਝਵਾਨ, ਜਿਹਨੇ ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ।
ਥਾਪਿਆ ਨਾ ਜਾਈ, ਉਹ ਕਿਸੇ ਦਾ ਪੈਦਾ ਕੀਤਾ ਨਹੀਂ ਹੋਇਆ। ਧਿਆਨ ਦੇਣਾ, ਕੀਤਾ ਨਾ ਹੋਵੇ। ਅਸੀਂ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਬਣਾਉਣੇ ਆ, ਮੁੱਖ ਮੰਤਰੀ ਬਣਾਉਣੇ ਆ, ਪਿੰਡ ਦਾ ਸਰਪੰਚ ਬਣਾਉਣੇ ਆ, ਮੈਂਬਰ ਬਣਾਉਣੇ ਆ, ਗੁਰਦੁਆਰੇ ਦੀਆਂ ਕਮੇਟੀਆਂ ਦੀਆਂ ਵੋਟਾਂ ਪੈਂਦੀਆਂ ਨੇ, ਉੱਥੇ ਵੀ ਪ੍ਰਧਾਨ, ਖਜ਼ਾਨਚੀ ਤੇ ਵਾਹਿਗੁਰੂ ਸਲਾਹਕਾਰ ਵੀ ਆਪਾਂ ਨੂੰ ਬਣਾਏ ਜਾਂਦੇ ਨੇ। ਉਹਨੂੰ ਕਿਸੇ ਨੇ ਵੋਟਾਂ ਪਾ ਕੇ ਨਹੀਂ ਬਣਾਇਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਆਪੇ ਆਪ ਨਿਰੰਜਨ ਸੋਏ, ਉਹ ਆਪਣੇ ਆਪ ਦੇ ਵਿੱਚ ਨਿਰੰਜਨ ਕਹਿੰਦੇ ਨੇ ਮਾਇਆ ਨੂੰ, ਮਾਇਆ ਤੋਂ ਪਰੇ ਨੇ, ਮਾਇਆ ਤੋਂ ਨਿਰਲੇਪ ਹੈ, ਮਾਇਆ ਨੂੰ ਪੈਦਾ ਕਰਨ ਵਾਲੇ। ਜਿਨ ਸੇਵਿਆ ਤਿਨ ਪਾਇਆ ਮਾਨ, ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਨਾ ਕੀਤਾ, ਮੰਨਣਾ ਕੀਤਾ, ਉਹਨਾਂ ਨੂੰ ਮਾਨ, ਉਹਨਾਂ ਨੂੰ ਵਡਿਆਈ, ਉਹਨਾਂ ਦਾ ਸਤਿਕਾਰ ਹੋ ਰਿਹਾ, ਉਹਨਾਂ ਦੀਆਂ ਹੀ ਗੱਲਾਂ ਹੋ ਰਹੀਆਂ ਨੇ। ਨਾਨਕ ਗਾਵੀਐ ਗੁਣੀ ਨਿਧਾਨ, ਉਸ ਨੂੰ ਗਾਉਣਾ ਕਰੇ ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਬਖਸ਼ਾਂ ਦਾ ਘਰ ਹੈ, ਰਹਿਮਤਾਂ ਦਾ ਘਰ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ, ਪਹਿਲਾਂ ਗਾਉਣਾ ਕਰੀਏ ਫਿਰ ਸੁਣਨਾ ਕਰੀਏ। ਮਨ ਰੱਖਾ ਨਾ ਰੱਖੇ ਰਖੀਐ ਭਾਉ, ਤੇ ਆਪਣੇ ਅੰਦਰ ਗੁਰੂ ਦੇ ਬਚਨ ਟਿਕਾਈਏ, ਆਪਣੇ ਅੰਦਰ ਪ੍ਰੇਮ ਪੈਦਾ ਕਰੀਏ। ਦੁੱਖ ਪਰਹਰ ਸੋ ਘਰ ਲੈ ਜਾਈ, ਦੁੱਖ ਚਲਾ ਜਾਂਦਾ ਤੇ ਸੁੱਖਾਂ ਦਾ ਖਜ਼ਾਨਾ ਆ ਕੇ ਟਿਕ ਜਾਂਦਾ ਹੈ। ਗੁਰਮੁਖ ਨਾਦੰ, ਉਹਦਾ ਨਾਮ ਵੀ ਹਿਰਦੇ ਵਿੱਚ ਟਿਕਾਈਏ। ਗੁਰਮੁਖ ਵੇਦੰ, ਵੇਦੰ ਕਹਿੰਦੇ ਨੇ ਗਿਆਨ ਨੂੰ, ਨਾਦੰ ਕਹਿੰਦੇ ਨੇ ਉਹਦੇ ਵਾਹਿਗੁਰੂ ਨਾਮ ਨੂੰ। ਗੁਰਮੁਖ ਰਿਆ ਸਮਾਈ, ਤੇ ਗੁਰਮੁਖ ਜਿਹੜਾ ਉਹ ਆਪਣੇ ਅੰਦਰ ਪਰਮਾਤਮਾ ਦੇ ਨਾਮ ਨੂੰ ਉਹਦੀ ਵਡਿਆਈ ਟਿਕਾਉਂਦਾ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ, ਗੁਰੂ ਹੀ ਈਸਰ ਹੈ, ਗੁਰੂ ਹੀ ਗੋਰਖ ਹੈ, ਗੁਰੂ ਹੀ ਪਾਰਬਤੀ ਬ੍ਰਹਮਾ, ਬ੍ਰਹਮਾ ਵਿਸ਼ਨੂੰ ਮਹੇਸ਼, ਸਾਰਾ ਕੁਛ ਮੇਰਾ ਗੁਰੂ ਹੀ ਹੈ। ਧਿਆਨ ਦੇਣਾ, ਜੇ ਹੋ ਜਾਣੈ ਆਖੈ ਨਾਹੀ, ਜੇ ਮੈਂ ਉਹਨੂੰ ਜਾਣ ਵੀ ਲਿਆ ਤੇ ਉਹਨੂੰ ਕਹਿ ਨਹੀਂ ਸਕਦਾ। ਕਹਿਣਾ ਕਥਨ ਨ ਜਾਈ, ਕਿਉਂਕਿ ਉਹਨੂੰ ਕਿਹਾ ਨਹੀਂ ਜਾਂਦਾਗਾ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਰਾਸ ਵਿੱਚ ਆਪਾਂ ਪੜ੍ਹਦੇ ਹਾਂ ਨਾ, ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਈ, ਕੀਮਤ ਪਾਏ ਨ ਕਹਿਆ ਜਾਈ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਜਿਨ੍ਹਾਂ ਨੇ ਤੇਰੀ ਕੀਮਤ ਪਾ ਲਈ, ਤੈਨੂੰ ਜਾਣ ਲਿਆ, ਉਹ ਦੱਸਣ ਜੋਗੇ ਰਹੇ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਧਿਆਨ ਦੇਣਾ, ਮੇਰੇ ਪਾਤਸ਼ਾਹ ਕੀ ਕਹਿੰਦੇ ਨੇ, ਜਿਉ ਜੇ ਹੋ ਜਾਣਾ, ਜੇ ਮੈਂ ਜਾਣ ਲਿਆ, ਆਖੈ ਨਾਹੀ, ਕਹਿ ਨਹੀਂ ਸਕਦਾ, ਕਹਿਣਾ ਕਥਨ ਨਾ ਜਾਈ, ਕਿਉਂਕਿ ਹੁਕਮ ਦੀ ਕਥਾ ਨਹੀਂ ਹੁੰਦੀ, ਤੇ ਉਹ ਪਰਮਾਤਮਾ ਬੇਅੰਤ ਹੈ, ਤੇ ਉਹਦੀ ਵੀ ਆਪਾਂ ਕਿਵੇਂ ਕਥਾ ਕਰ ਸਕਦੇ ਹਾਂ। ਗੁਰਾਂ ਇੱਕ ਦੇਹ ਬੁਝਾਈ, ਗੁਰਾਂ ਨੇ ਇੱਕ ਗੱਲ ਸਮਝਾ ਦਿੱਤੀ ਹੈ।
ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਆਂ ਦਾ ਇੱਕੋ ਹੀ ਦਾਤਾ ਹੈ, ਸਭ ਨੂੰ ਦਾਤਾਂ ਦੇਣ ਵਾਲਾ, ਰੋਜੀ ਦੇਣ ਵਾਲਾ ਹੈ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਹਿੰਦੇ ਵੇਖੀ ਕਿਤੇ ਉਹਨੂੰ ਭੁੱਲ ਨਾ ਜਾਈ, ਕਿਸੇ ਦਾ ਦਿਲ ਨਾ ਦੁਖਾਈ, ਦਿਲਾਂ ਦੇ ਵਿੱਚ ਉਹ ਆਪ ਵਸਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੀਰਥ ਨਾਵਾਂ ਜੇ ਤਿਸ ਭਾਵਾ, ਤੀਰਥਾਂ ਦੇ ਉੱਤੇ, ਗੰਗਾ ਦੇ ਉੱਤੇ, ਜਮਨਾ ਦੇ ਉੱਤੇ ਜਾ ਕੇ ਇਸ਼ਨਾਨ ਤੀਰਥਾਂ ਤੇ ਮੈਂ ਤਾਂ ਕਰਾਂ। ਵਿਣ ਭਾਣੇ ਕੇ ਨਾਏ ਕਰੀ, ਜੇ ਉਹਨੂੰ ਭਾ ਜਾਵੇ ਤੇ ਜੇ ਉਹਨੂੰ ਭਾਵੇ ਨਾ, ਚੰਗਾ ਨਾ ਲੱਗੇ, ਤੇ ਫਿਰ ਉਸ ਤੀਰਥ ਦੇ ਉੱਤੇ ਜਾਣ ਦਾ ਕੀ ਫਾਇਦਾ। ਜੇਤੀ ਸ੍ਰਿਸ਼ਟ ਉਪਾਈ ਵੇਖਾ, ਜਿੰਨੀ ਵੀ ਸ੍ਰਿਸ਼ਟੀ ਪੈਦਾ ਕੀਤੀ ਹੋਈ ਹੈ ਮੈਂ ਦੇਖਾਂ। ਵਿਣ ਕਰਮਾਂ ਕੇ ਮਿਲੈ ਲਈ, ਬਿਨਾਂ ਕਰਮਾਂ ਤੋਂ ਕਿਸੇ ਨੂੰ ਕੁਛ ਨਹੀਂ ਮਿਲਦਾਗਾ। ਧਿਆਨ ਦੇਣਾ, ਬਿਨਾਂ ਤਕਦੀਰ ਤੋਂ, ਭਾਗਾਂ ਤੋਂ ਬਿਨਾਂ ਕੁਛ ਨਹੀਂ ਮਿਲਦਾਗਾ। ਹੁਣ ਅਸੀਂ ਮੱਥੇ ਤੇ ਹੱਥ ਮਾਰਦੇ ਹਾਂ ਵੀ ਸਾਡੇ ਕਰਮਾਂ 'ਚ ਨਹੀਂ, ਤੇ ਕਰਮ ਕਿਸ ਨੂੰ ਕਹਿੰਦੇ, ਤਕਦੀਰ ਕਿਸ ਨੂੰ ਕਹਿੰਦੇ, ਮੁਕੱਦਰ ਕਿਸ ਨੂੰ ਕਹਿੰਦੇ ਆ? ਗੁਰੂ ਸਾਹਿਬ ਜੀ ਕਹਿੰਦੇ ਇਹੀ ਤਾਂ ਗੱਲ ਸਮਝਣ ਵਾਸਤੇ ਆਏ ਆ, ਤੇ ਗੁਰੂ ਨਾਨਕ ਦੇ ਦਰ ਤੋਂ ਸਾਨੂੰ ਇਹ ਸਮਝ ਪੈ ਗਈ ਸੁਣ ਕੇ ਕਿ ਕਿ ਹੇ ਇਨਸਾਨ, ਹੇ ਜਗਿਆਸੂ, ਹੇ ਜੀਵ, ਜਿਹੋ ਜਿਹਾ ਤੂੰ ਕੰਮ ਕਰੇਗਾ ਉਹੀ ਤੇਰਾ ਕਰਮ ਬਣਨਾ, ਤਕਦੀਰ ਬਣਨੀ ਹੈ, ਭਾਗ ਬਣਨਾ, ਮੱਥੇ ਦਾ ਮੁਕੱਦਰ ਬਣਨਾ। ਐਸੇ ਜਨਮ ਦੇ ਵਿੱਚ ਹੀ ਤੂੰ ਆਪਣਾ ਕਰਮ ਆਪ ਲਿਖਾਉਣਾ। ਤੂੰ ਇਹ ਵਿਚਾਰ ਦੇਖਣੀ ਹੈ ਕਿ ਤੂੰ ਚੰਗਾ ਕੰਮ ਕਰੇਗਾ ਚੰਗਾ ਕਰਮ ਬਣ ਜਾਣਾ, ਤੇ ਜੇ ਮਾੜਾ ਕਰਮ ਬਣੇਗਾ ਤੇ ਮਾੜਾ ਕਰਮ ਬਣ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਮਤ ਵਿੱਚ ਰਤਨ ਜਵਾਹਰ ਮਾਨਕ, ਮਤ ਦੇ ਵਿੱਚ ਹੀ ਹੀਰੇ ਜਵਾਹਰ ਮੋਤੀ ਆਦਿਕ ਵਸਦੇ ਨੇ। ਜੇ ਗੁਰ ਕੀ ਸਿੱਖ ਸੁਣੀ, ਜੇ ਗੁਰਾਂ ਦੀ ਤੂੰ ਸਿੱਖਿਆ ਸੁਣੀ, ਤੇਰੇ ਹਿਰਦੇ ਵਿੱਚ ਹੀ ਨਾਮ ਹੈ, ਤੇਰੇ ਹਿਰਦੇ ਵਿੱਚ ਹੀ ਗਿਆਨ ਹੈ, ਹਿਰਦੇ ਵਿੱਚ ਹੀ, ਮਤ ਦੇ ਵਿੱਚ, ਸੁਰਤੀ ਦੇ ਵਿੱਚ ਹੀ ਧਿਆਨ ਹੈ। ਪਰ ਸਿਰਫ ਤੇ ਸਿਰਫ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਕੇ ਨਾਮ ਦੀ ਜਾਗ ਲਾਉਣੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰਾਂ ਇੱਕ ਦੇਹ ਬੁਝਾਈ, ਗੁਰਾਂ ਨੇ ਤਾਂ ਸਾਨੂੰ ਇੱਕ ਗੱਲ ਸਮਝਾ ਦਿੱਤੀ, ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਆਂ ਦਾ ਇੱਕੋ ਹੀ ਦਾਤਾ ਹੈ। ਸੋ ਮੈਂ ਵਿਸਰ ਨਾ ਜਾਈ। ਬਸ ਭਾਈ ਕਨ੍ਹਈਏ ਵਾਂਗੂ ਸਾਰਿਆਂ ਦੇ ਵਿੱਚ ਦੇਖਣਾ ਕਿ ਆਵਲ ਅਲਹ ਨੂਰ ਉਪਾਇਆ, ਕੁਦਰਤ ਕੀ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੱਜ ਕੇ ਆਖੋ ਸਤਿਨਾਮ ਸ੍ਰੀ।
ਜੇ ਜੁਗ ਚਾਰੇ ਆਰਜਾ, ਜੇ ਚਾਰ ਜੁਗਾ ਜਿਨੀ ਆਰਜਾ ਉਮਰ ਹੋ ਜੇ, ਹੋਰ ਦਸੂਣੀ ਹੋਏ ਤੇ ਇਹਦੋਂ ਵੀ ਚਾ ਦਸ ਗੁਣਾ ਹੋਰ ਵੱਧ ਹੋ ਜਾਵੇ। ਧਿਆਨ ਦੇਣਾ। ਨਵਾਂ ਖੰਡੈ ਵੈ ਜਾਣੀਐ, ਧਰਤੀ ਦੇ ਨੌ ਖੰਡ ਨੇ, ਸਾਰਿਆਂ ਦੇ ਵਿੱਚ ਤੇਰੀ ਜਾਣ ਪਛਾਣ ਹੋ ਜੇ, ਤੇਰੀ ਵਡਿਆਈ ਮਹਿਮਾ ਹੋਵੇ, ਜਾਣਿਆ ਜਾਵੇ। ਨਾਲ ਚੱਲੈ ਸਭ ਕੋਏ, ਤੇ ਸਾਰੀ ਦੁਨੀਆ ਔਰੰਗਜ਼ੇਬ ਬਾਦਸ਼ਾਹ ਵਾਂਗੂ, ਕੈਰੂ ਬਾਦਸ਼ਾਹ ਵਾਂਗੂ ਨਾਲ ਚੱਲੇ। ਚੰਗਾ ਨਾਉ ਰਖਾਈ ਕੈ, ਔਰੰਗਜ਼ੇਬ ਬਾਦਸ਼ਾਹ ਤਖਤ ਦਾ ਮਾਲਕ ਕਹਿੰਦੇ ਸੀ, ਇਹੋ ਜਿਹਾ ਨਾਂ ਰੱਖਿਆ ਜਾਵੇ। ਜਸ ਕੀਰਤ ਜਗ ਲੇ, ਸਾਰੀ ਦੁਨੀਆ ਤੇਰਾ ਜਸ ਕਰੇ, ਤੇਰੀ ਵਡਿਆਈ ਕਰੇ, ਤੇਰੀ ਮਹਿਮਾ ਕਰੇ, ਤੇਰੀ ਉਪਮਾ ਕਰੇ। ਧਿਆਨ ਦੇਣਾ। ਜੇ ਤਿਸ ਨਦਰ ਨ ਆਵੀ, ਜੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੀ ਨਜ਼ਰ ਦੇ ਵਿੱਚੋਂ ਤੂੰ ਨਹੀਂ ਹੈ ਨਾ, ਤਾਂ ਬਾਤ ਨ ਪੁੱਛੈ ਕਿ ਕਿਸੇ ਨੇ ਤੇਰੀ ਬਾਤ ਨਹੀਂ ਪੁੱਛਣੀ। ਕੀਟਾ ਅੰਦਰ ਕੀਟ ਕਾਰਾ, ਦੋਸੀ ਦੋਸ ਧਰੇ, ਕੀੜਿਆਂ ਦੇ ਵਿੱਚੋਂ ਗੰਦਗੀ ਦਾ ਬਿਸ਼ਟਾਂ ਦਾ ਕੀੜਾ ਤੇ ਸਾਰੇ ਦੋਸ਼ੀਆਂ ਦੇ ਵਿੱਚੋਂ ਵੱਡਾ ਦੋਸ਼ੀ ਪਾਪੀ ਹੈ ਤੂੰ। ਕਿਉਂ? ਜੇ ਪਰਮਾਤਮਾ ਦਾ ਗੁਣ, ਉਹਦੀ ਵਡਿਆਈ, ਉਹਦੀ ਰਹਿਮਤ ਦੇ ਪਾਤਰ ਨਹੀਂ ਗੇ। ਨਾਨਕ ਨਿਰਗੁਣ ਗੁਣ ਕਰੇ, ਜਿਨ੍ਹਾਂ ਦੇ ਵਿੱਚ ਗੁਣ ਨਹੀਂ ਉਹ ਗੁਣਾਂ ਨੂੰ ਭਰ ਦਿੰਦਾ। ਗੁਣਵੰਤਿਆ ਗੁਣ ਦੇ, ਜਿਨ੍ਹਾਂ ਕੋਲੇ ਗੁਣ ਤੇ ਉਹਨੂੰ ਹੋਰ ਵੀ ਗੁਣਾਂ ਦਾ ਖਜ਼ਾਨਾ ਦੇ ਦਿੰਦਾ। ਤੇਹਾ ਕੋਈ ਨਾ ਸੂਝੀ, ਕੋਈ ਇਹੋ ਜਿਹਾ ਦੁਨੀਆ ਦੇ ਵਿੱਚ ਨਹੀਂ ਦਿਸਦਾ। ਜੇ ਤਿਸ ਗੁਣ ਕੋਈ ਕਰੇ, ਜਿਹੜਾ ਕੋਈ ਉਹਦੇ ਉੱਤੇ ਗੁਣ ਕਰੇ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ।